ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ। ਠੀਕ ਹੈ ਜੀ। ਬਾਈ ਕੋਲ ਤਿੰਨ ਗਾਵਾਂ, ਦੋ ਸੂਈਆਂ ਵੀਆਂ ਤੇ ਇੱਕ ਗੱਭਣ। ਢਿੱਲੋਂ ਡੇਅਰੀ ਫਾਰਮ ਬਾਈ ਦਾ ਵਪਾਰ ਦਾ ਕੰਮ ਆ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਆਪਣਾ YouTube ਤੇ ਚੈਨਲ ਆ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਬਾਈ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ ਆਪਣੀ।
ਠੀਕ ਹੈ ਜੀ। ਤੇ ਨੰਬਰ?
6284410416, 6284410416 ਜੀ।
ਕਿਹੜੇ ਕਿਹੜੇ ਪਿੰਡ ਪੈਂਦੇ ਬਾਈ ਬੁੱਟਰ ਦੇ ਨੇੜੇ ਨੇੜੇ?
ਆਪਣੇ ਨੇੜੇ ਇਧਰੋਂ ਵੀਰੇ ਲੁਧਿਆਣੇ ਤੋਂ ਆਉਂਦਾ ਤੋਂ ਜੈਤਵਾਲ, ਢੁੱਡੀਕੇ, ਮੱਦੋਕੇ, ਬੁੱਟਰ।
ਹਾਂਜੀ।
ਤੇ ਇਧਰੋਂ ਮੋਗੇ ਤੋਂ ਪੈਂਦਾ ਵਾ ਆਪਣਾ 12 ਕਿਲੋਮੀਟਰ, ਬੱਧਨੀ ਤੋਂ 3 ਕਿਲੋਮੀਟਰ ਰਹਿ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ ਦੀ।
ਇਹ ਵੀਰੇ 28 ਦੀ ਰਾਤ ਨੂੰ ਤੇ 29 ਦੀ ਸੁਬਾਹ ਸੂਈ ਆ ਇਹ ਵੈੜ।
ਹਾਂਜੀ।
ਤੇ ਹੁਣ 10 ਕਿਲੋ ਬੌਹਲੀ ਹੋਊ ਇਹਦੇ ਥੱਲੇ।
ਠੀਕ ਹੈ ਜੀ।
ਹਾਂ, ਮਾਲਕਾਂ ਨੇ 17-18 ਕਿਲੋ ਦੀ ਗਾਰੰਟੀ ਲਈ ਆ, ਆਪਾਂ 15 ਦੀ ਲੈ ਲਾਂਗੇ।
ਠੀਕ ਹੈ ਜੀ।
ਮਾਲਕਾਂ ਨੇ ਬਾਈ ਦੂਜਾ ਕਹੀ, ਆਪਾਂ ਤੀਜਾ ਮੰਨ ਕੇ ਲਈ ਆ ਇਹ।
ਠੀਕ ਹੈ ਜੀ।
ਹਾਂ, ਆਹ ਵੱਛੀ ਹੈ ਇਹਦੀ ਮਗਰ, ਵੱਛੀ ਮਗਰ ਬਹੁਤ ਚੰਗੀ, ABS ਦੇ ਸੀਮਨ ਦੀ, ਪਤਾ ਨਹੀਂ ਕਿਹੜੇ ਦੀ ਦੱਸੀ ਸੀ ਉਹਨਾਂ ਨੇ।
ਠੀਕ ਹੈ ਜੀ। ਆ ਬੱਸੀ।
ਉਹ ਆ।
ਠੀਕ ਹੈ ਜੀ।
ਪਿੰਕ ਨੋਜ਼ ਦੀ ਆ ਵੱਛੀ।
ਠੀਕ ਹੈ ਜੀ, ਬਹੁਤ ਸੋਹਣੀ ਹੈ। ਦੇਖੋ ਜੀ, ਵੱਛੀ ਬਹੁਤ ਪਿਆਰੀ ਹੈ ਦੇਖੋ। ਹਾਂਜੀ ਵੀਰ ਜੀ, ਰੇਟ ਪਹਿਲਾਂ ਹੀ ਦੱਸ ਦਿਓ ਇਹਦਾ।
ਰੇਟ ਬਾਈ ਮੁੱਲ ਕਰਾਉਣ ਨੂੰ ਤਾਂ ਇਹਦਾ ਭਲਾ 62 ਕਰਾ ਲਾ, 55,000 ਚੋਂ ਮਾਣ ਤਾਣ ਕਰ ਦਿਆਂਗੇ ਆਪਾਂ।
ਠੀਕ ਹੈ ਜੀ।
ਮਾਲਕਾਂ ਨੇ 17-18 ਕਿਲੋ ਦੱਸਿਆ, ਆਪਾਂ 15 ਕਿਲੋ ਦੀ ਗਾਰੰਟੀ ਲੈ ਲਾਂਗੇ। 15 ਕਿਲੋ ਬਾਈ ਪਾ ਵੀ ਦੂ, ਜਿੰਦ ਜਾਨ ਵਾਲੀ ਗਾਂ, ਲੇਵੇ ਵਾਲੀ ਆ।
ਠੀਕ ਹੈ ਜੀ।
15 ਕਿਲੋ ਨੂੰ ਬਾਹਲਾ ਵੀ ਹੈ ਨਹੀਂਗਾ।
ਠੀਕ ਹੈ ਜੀ। ਲਓ ਭਰਾ, ਫੇਸ ਕੁਆਲਿਟੀ, ਬਿਊਟੀ ਦੇਖ ਸਕਦੇ ਹੋ।
ਠੰਡੀ ਵਾਲਾ।
ਲਓ ਜੀ, ਠੰਡੀ ਬਹੁਤ ਆ ਤੇ ਫੇਸ ਤੁਸੀਂ ਦੇਖ ਲਓ ਭਰਾ, ਦੇਖ ਸਕਦੇ ਹੋ ਕੱਦ ਕਾਠ, ਸੋਹਣੀ ਸੁਨੱਖੀ, ਲੇਵਾ ਲੂਵਾ ਕਰਮਾਂ ਵਾਲੀ ਦਾ ਬਹੁਤ ਟੌਪ ਦਾ ਜੀ। ਠੀਕ ਹੈ ਜੀ। ਲਓ ਜੀ, ਬਾਈ ਜੀ ਨੇ ਆਪਾਂ ਨੂੰ ਰੇਟ ਵੀ ਦੱਸਤਾ। ਪਿੰਡ ਬੁੱਟਰ, ਜ਼ਿਲ੍ਹਾ ਮੋਗਾ। ਮੋੜ ਲਓ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਕੰਟੈਕਟ ਕਰਕੇ ਲੈ ਸਕਦੇ ਹੋ ਭਰਾ। ਠੀਕ ਹੈ ਨਾ? ਆਪਣੀ ਵੀਡੀਓ 'ਚ ਕਿਸੇ 'ਚ ਵੀ ਜ਼ੂਮ ਨਹੀਂ ਹੁੰਦਾ। ਜਿਹੋ ਜੀ ਤੁਸੀਂ ਵੀਡੀਓ 'ਚ ਦੇਖੋਗੇ, ਉਹੋ ਜੀ ਘਰੇ ਆ ਕੇ ਬਾਈ ਦੇ ਦੇਖੋਗੇ ਗਾਂ। ਠੀਕ ਹੈ ਜੀ, ਦੇਖ ਸਕਦੇ ਹੋ। ਤੇ ਵੱਛੀ ਬਹੁਤ ਪਿਆਰੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ। ਹਾਂਜੀ ਬਾਈ ਜੀ, ਦੂਜੀ ਵੈੜ ਦੀ ਦੱਸੋ ਜੀ ਜਾਣਕਾਰੀ, ਕਾਲੀ।
ਇਹ ਬਾਈ ਪਹਿਲਾ ਸੂਆ, ਇਹ ਸੂਈ ਇਹ 25 ਤਰੀਕ ਦੀ ਵੈੜ।
ਹਾਂਜੀ।
ਇਹਦੇ ਮਗਰ ਵੀ ਵੱਛੀ ਆ, ਜਰਸੀ ਕ੍ਰਾਸ ਚ ਆ ਜਾਂਦੀ ਇਹ। ਆਹ ਕਾਲੀ ਵੱਛੀ ਆ ਇਹਦੀ।
ਠੀਕ ਹੈ ਜੀ।
ਇਹ ਥੱਲੇ 10 ਕਿਲੋ ਬੌਹਲੀ ਹੋਊਗੀ ਬਾਈ, 14-15 ਕਿਲੋ ਦੁੱਧ ਦੇ ਦੂਗੀ ਆਰਾਮ ਨਾਲ।
ਠੀਕ ਹੈ ਜੀ। ਲਓ ਭਰਾ, ਲੇਵਾ ਲੂਵਾ ਦੇਖ ਸਕਦੇ। ਰੇਟ ਭਰਾ ਦਾ?
ਰੇਟ ਯਾਰ ਮੁੱਲ ਕਰਾਉਣ ਨੂੰ 52 ਕਰਾ, 45,000 ਚੋਂ ਮਾਣ ਤਾਣ ਕਰ ਦਿਆਂਗੇ ਆਪਾਂ।
ਲਓ ਭਰਾ।
ਬਾਈ ਵਧਣ ਵਾਲੀ ਆ ਗਾਂ ਨੂੰ 2 ਰੁਪਈਏ ਚਾਰ ਸਾਂਭ ਕੇ ਦੋ ਚਾਰ ਸੂਏ ਦੇਣ ਵਾਲੀ ਆ, ਕੋਈ ਲੇਵੇ ਟੁੱਟਵੇਂ ਵਾਲੀ ਨਹੀਂਗੀ।
ਪਹਿਲੇ ਸੂਏ ਸੂਈ ਵੀਰੇ?
ਹਾਂ, ਪਹਿਲਾ ਸੂਆ ਸੂਈ ਆ ਬਾਈ।
ਲਓ ਭਰਾ, ਇਹਦੇ ਵਾਲੇ ਬੰਨੇ ਵੇ ਵਾਲੇ ਕਹਿੰਦੇ ਕੀ ਹੁੰਦਾ?
ਪੈਲ ਬੰਨੀ ਵੀ ਆ ਬਾਈ ਉਹ।
ਹਾਂਜੀ, ਪਹਿਲਾਂ ਹਾਂਜੀ ਹਾਂਜੀ, ਪਹਿਲੇ ਸੂਏ ਆ, ਕਰਮਾਂ ਵਾਲੀ ਠੰਡੀ ਸੀਲ ਆ ਪੂਰੀ।
ਗੱਭਣ ਤੇ ਬੰਨੀ ਵੀ ਸੀਗੀ।
ਤੇ ਗਰਮੀ ਬਹੁਤ ਘੱਟ ਮੰਨਦੀ ਬਾਈ ਜੀ, ਹਨਾ?
ਜਰਸੀਆਂ 'ਚ ਹੀ ਪੈ ਜਾਂਦੀ ਆ ਬਾਈ, ਇਹ ਕਾਫੀ ਜਰਸੀ ਆ ਜਾਂਦੀ ਆ।
ਹਾਂਜੀ ਹਾਂਜੀ।
ਹਾਂ, ਪਿਓਰ ਜਰਸੀ ਨਹੀਂ, ਜਾਣੀ ਕਿ ਕ੍ਰੋਸ 'ਚ ਆ ਜਾਂਦੀ ਆ ਜਰਸੀ ਦੇ।
ਠੀਕ ਹੈ ਜੀ।
ਹਾਂਜੀ।
ਲਓ ਭਰਾ, ਬਾਈ ਜੀ ਨੇ ਰੇਟ ਵੀ ਜਮਾ ਜਾਇਜ਼ ਹੀ ਦੱਸਿਆ ਆਪਾਂ ਨੂੰ, ਚੈੱਕ ਕਰ ਸਕਦੇ ਹੋ।
ਦੁੱਧ ਵੀ ਮਈਆਂ ਵਰਗਾ ਹੋਊ ਬਾਈ ਇਹਦਾ।
ਠੀਕ ਹੈ ਜੀ, ਠੀਕ ਆ। ਮਗਰ ਵੀ ਬੱਸੀ ਆ ਕਰਮਾਂ ਵਾਲੀ ਦੇ, ਸੋਹਣੀ ਆ, ਸੁਨੱਖੀ ਆ ਵੈੜ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਹਾਂਜੀ ਵੀਰ ਜੀ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹ ਵੀਰੇ ਦੂਜਾ ਸੂਆ।
ਹਾਂਜੀ।
ਤੇ ਦਿਨ ਪਏ ਆ ਹਜੇ 5 ਤੋਂ 7।
ਠੀਕ ਹੈ ਜੀ।
ਤੇ ਦੁੱਧ ਦਿੱਤਾ ਵਾ 17-18 ਕਿਲੋ ਪਲੂਣ ਦਾ।
ਠੀਕ ਠੀਕ ਹੈ ਜੀ।
ਸੀਲ ਠੰਡੀ ਪੂਰੀ ਆ, ਮਈਆਂ ਵਰਗਾ ਥਣ, ਜਿੱਧਰ ਦੀ ਮਰਜ਼ੀ ਬਹਿ ਜਾ, ਉਧਰ ਦੀ ਬਹਿ ਜਾ, ਇੱਧਰ ਦੀ ਬਹਿ ਜਾ, ਕੋਈ ਵਾਸਤਾ ਨਹੀਂ ਇਹਨੂੰ।
ਰੇਟ ਭਰਾ ਦਾ?
ਰੇਟ ਇਹਦਾ ਮੁੱਲ ਬਾਈ ਕਰਾਉਣ ਨੂੰ 62,000 ਰੁਪਈਆ, 57,000 ਦੀ ਵੈੜ ਦੇਵਾਂਗੇ ਆਪਾਂ।
ਹਾਂ ਜਾਣਾ।
ਹਾਂ, ਦੁੱਧ 18-19 ਕਿਲੋ ਦੀ ਗਾਰੰਟੀ ਹੈ ਇਹਦੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਲਓ ਭਰਾ, ਬਾਈ ਜੀ ਦੇ ਰੇਟ ਬਹੁਤ ਜਾਇਜ਼ ਹੁੰਦੇ ਆ। ਆਪਾਂ ਪਹਿਲਾਂ ਵੀ ਦੋ ਤਿੰਨ ਵਾਰਾਂ ਬਾਈ ਜੀ ਦੀ ਵੀਡੀਓ ਬਣਾਈ ਆ, ਬਾਈ ਖਿੱਚਵੇਂ ਰੇਟ ਹੀ ਦੱਸਦਾ। ਤੇ ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਦੇਖ ਸਕਦੇ ਹੋ ਵੈੜ ਸੋਹਣੀ ਸੁਨੱਖੀ ਆ। ਤੇ
ਬਾਈ ਹੈ ਵੀ ਮਈਆਂ ਵਰਗੀ, ਕੋਈ ਢੂਈ ਨਹੀਂ ਚੱਬਦੀ, ਚੱਕਦੀ ਨਹੀਂ, ਲਿਪਦੀ ਨਹੀਂ ਗੀ, ਪੱਧਰ ਆ ਜਮਾ ਉੱਤੋਂ ਮੈਂ।
ਇਹ ਬਾਈ ਕਿਵੇਂ ਸੂਈ ਸੂਗੀ?
ਇਹ ਦੂਜੇ ਸੂਣੀ ਆ ਬਾਈ। ਆ ਰੱਸਾ ਸੜਦਾ, ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਦੂਜੇ ਸੂਏ ਸੂਈ। ਲਓ ਜੀ ਲਓ, ਸਹੀ ਗੱਲ।
ਲੈ।
ਹਲ ਤਾਂ ਕਰਮ ਵਾਲੇ ਢਿੱਲਾਂ ਢੁੱਲਾਂ ਬਹੁਤ ਪਈਆਂ ਜੀ। ਫੇਸ ਬਿਊਟੀ ਦੇਖ ਸਕਦੇ ਆ ਬਾਈ, ਆ ਸਿੰਗ ਥੋੜੇ ਥੋੜੇ ਹੈਗੇ ਜ਼ਰੂਰੀ।
ਇਹ ਤਾਂ ਦਾਗੇ ਵੇ ਨਾ ਵੀਰੇ, ਜਿਵੇਂ ਫੁੱਟੇ ਆਉਂਦੇ ਆ, ਉਹ ਚੀਜ਼ ਆ ਲੈ।
ਅੱਛਾ ਜੀ, ਹਿਲਦੇ ਵੀ ਆਉਂ ਵੀ।
ਹਾਂ, ਦਾਗੇ ਵੇ ਨਾ ਉਹ ਨਾਲ ਨਿਕਲੇ ਆਉਂਦੇ ਹੁੰਦੇ ਆ ਮਾੜੇ ਮੋਟੇ, ਉਹ ਚੀਜ਼ ਆ, ਕੋਈ ਵਧਣ ਵਧਾਉਣ ਵਾਲਾ ਕੰਮ ਨਹੀਂ ਹੈ, ਸੁੱਕੇ ਹੀ ਆ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਭਰਾ, ਵੈੜ ਸੋਹਣੀ ਹੈ ਵੀ। ਠੀਕ ਹੈ ਜੀ, ਠੰਡੀ ਸੀਲ ਆ ਪੂਰੀ। ਬਾਈ ਨੇ ਹੱਥ ਵੀ ਫੇਰ ਕੇ ਦਿਖਾਤਾ ਚੰਗੀ ਤਰ੍ਹਾਂ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਚੈੱਕ ਕਰਨਾ ਤੁਹਾਡੀ ਜ਼ਿੰਮੇਵਾਰੀ ਆ। ਠੀਕ ਹੈ ਜੀ, ਸਾਡਾ ਕੰਮ ਵੀਡੀਓ ਬਣਾਉਣਾ। ਬਾਈ ਵੀ ਦਾ ਵਪਾਰ ਆ। ਠੀਕ ਹੈ ਜੀ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਠੀਕ ਹੈ ਨਾ ਜੀ, ਵਪਾਰ ਦਾ ਬਾਈ ਦਾ ਕੰਮ ਆ। ਠੀਕ ਹੈ ਜੀ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.